ਮੈਂ ਕਹਿੰਦਾ ਜੀ, ਉਹ ਜੇ ਕਿਤੇ ਸਾਡੀ ਗੱਡੀ ਦੇ ਵਿੱਚ ਕੋਈ ਪ੍ਰੈਗਨੈਂਟ ਜਨਾਨੀ ਬੈਠੀ ਹੋਵੇ ਤੇ ਬੱਚਾ ਇੱਥੇ ਹੀ ਹੋ ਜਾਵੇ। ਜਿਹੜੇ ਪੱਚ ਲਾਉਂਦੇ ਆ, ਟੋਏ ਹੁੰਦੇ ਆ, ਜਦੋਂ ਕੋਈ ਵੀ ਗੱਡੀ ਜਾਂਦੀ ਆ, ਭੁੜਕਦੀ ਆ, ਉਹਦੇ ਨਾਲ ਨੁਕਸਾਨ ਹੁੰਦਾ ਆ।
ਰੋਡ ਦੇ ਬਾਰੇ ਤਾਂ ਤੁਸੀਂ ਨਾ ਹੀ ਪੁੱਛੋ ਤਾਂ ਚੰਗਾ ਜੀ। ਇੱਥੇ ਮੇਰੀ ਤਿੰਨ ਵਾਰ ਗੱਡੀ ਪਲਟ ਚੁੱਕੀ ਆ ਕਪੂਰ ਹਸਪੀਟਲ ਦੇ ਕੋਲ। ਇੰਨਾ ਮਾੜਾ ਰੋਡ ਹੈ ਜੀ, ਪੁੱਛੋ ਹੀ ਨਾ। ਛੋਟੇ ਛੋਟੇ ਪੱਚ ਜੇ ਲਾਈ ਜਾਂਦੇ ਨੇ, ਇਹਦੇ ਸਾਨੂੰ ਇਹਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ, ਸਗੋਂ ਗੱਡੀ ਉੱਭੜਦੀ ਆ, ਇਹਦੇ ਨਾਲ ਗੱਡੀ ਸਾਡੀ ਪਲਟਣ ਦਾ ਖਤਰਾ ਹੈ ਜੀ। ਅਸੀਂ ਤਾਂ ਇੰਨੇ ਦੁਖੀ ਆ ਨਾ, ਅਸੀਂ ਕਹਿਣਾ ਚਾਹੁੰਦੇ ਸਾਂ ਵੀ ਸਰਕਾਰ ਨੂੰ ਕਿਸੇ ਨਾ ਕਿਸੇ ਤਰੀਕੇ ਸਾਡਾ ਮੈਸੇਜ ਪਹੁੰਚੇ ਵੀ ਇਹ ਰੋਡ ਸਾਡਾ ਨਵਾਂ ਬਣਾਇਆ ਜਾਵੇ। ਤੁਸੀਂ ਜਲੰਧਰ ਬਾਈਪਾਸ ਚੌਂਕ ਦੇ ਕੋਲ ਜਾ ਕੇ ਵੇਖੋ, ਇੰਨਾ ਬੁਰਾ ਹਾਲ ਹੈ ਨਾ, ਤੇ ਏਡੇ ਏਡੇ ਪੱਚ ਲਾਈ ਜਾਂਦੇ ਆ, ਬਸ ਇੱਕ ਟੋਆ ਭਰਦੇ ਆ, ਦੋ ਟੋਏ ਛੱਡ ਦਿੰਦੇ ਆ, ਇੱਕ ਟੋਆ ਭਰਦੇ ਆ, ਦੋ ਟੋਏ ਛੱਡ ਦਿੰਦੇ ਆ, ਨਾਲ ਵੱਡੇ ਟੋਏ ਛੱਡ ਦਿੰਦੇ ਆ, ਨਿੱਕੇ ਨਿੱਕੇ ਟੋਏ ਭਰੀ ਜਾਂਦੇ ਜੀ। ਅਸੀਂ ਤਾਂ ਬਹੁਤ ਦੁਖੀ ਆ ਜੀ ਇਸ ਕੰਮ ਤੋਂ। ਇਹ ਜਲਦੀ ਤੋਂ ਜਲਦੀ ਇਹਦਾ ਹੱਲ ਹੋਣਾ ਚਾਹੀਦਾ।
ਕੀ ਹਾਲਾਤ ਨੇ? ਸੜਕ ਕਿੰਨੀ ਕੁ ਟੁੱਟੀ ਹੋਈ ਹੈ?
ਬਹੁਤ ਜ਼ਿਆਦਾ ਟੁੱਟੀ ਹੈ ਜੀ। ਹਾਂ, ਦੋ ਵੱਡੀ ਸਾਡੀ ਦੋ ਵਾਰ ਗੱਡੀ ਪਲਟ ਗਈ।
ਦੋ ਵਾਰ ਗੱਡੀ ਪਲਟ, ਇੰਨੇ ਇੰਨੇ ਡੂੰਘੇ ਟੋਏ ਨੇ।
ਦੋ ਵਾਰ ਗੱਡੀ, ਕੋਈ ਬਹੁਤ ਡੂੰਘੇ, ਮੈਂ ਕਹਿੰਦਾ ਕੋਈ ਹਾਲ ਹੀ ਹੈ ਨਹੀਂ ਇੱਥੇ।
ਅੱਜ ਮੈਂ ਪੰਜਾਬ ਦੇ ਉਸ ਸ਼ਹਿਰ ਦੇ ਵਿੱਚ ਮੌਜੂਦ ਆ ਜਿਸ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ, ਪਰ ਅੱਜ ਮੈਂ ਤੁਹਾਨੂੰ ਜੋ ਉਸ ਦੇ ਹਾਲਾਤ ਦਿਖਾਊਂਗਾ, ਉਸ ਨੂੰ ਦੇਖ ਕੇ ਸ਼ਾਇਦ ਹੀ ਤੁਸੀਂ ਇਸ ਨੂੰ ਸਮਾਰਟ ਸਿਟੀ ਕਹੋਗੇ। ਹੁਣ ਇੱਕ ਹੋਰ ਵੱਡੀ ਗੱਲ ਤੁਹਾਨੂੰ ਦੱਸ ਦਿੰਨਾ ਕਿ ਬੀਤੇ ਕੱਲ ਇਸ ਰੋਡ ਦੇ ਉੱਤੇ ਪੈਚ ਵਰਕਿੰਗ ਕੀਤੀ ਗਈ ਹੈ, ਪਰ ਠੇਕੇਦਾਰ ਕੀ ਇੱਥੇ ਪੈਚ ਵਰਕਿੰਗ ਕਰਨੀ ਭੁੱਲ ਗਿਆ? ਅੱਜ ਮੈਂ ਪੰਜਾਬ ਦੇ ਉਸ ਸ਼ਹਿਰ ਦੇ ਵਿੱਚ ਮੌਜੂਦ ਆ ਜਿਸ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ, ਕਿਉਂਕਿ ਇਹ ਆਪਣੀ ਸੁੰਦਰਤਾ ਦੇ ਕਾਰਨ ਸਮਾਰਟ ਸਿਟੀ ਵਜੋਂ ਜਾਣਿਆ ਜਾਂਦਾ ਹੈ। ਪਰ ਅੱਜ ਮੈਂ ਤੁਹਾਨੂੰ ਜੋ ਉਸ ਦੇ ਹਾਲਾਤ ਦਿਖਾਊਂਗਾ, ਉਸ ਨੂੰ ਦੇਖ ਕੇ ਸ਼ਾਇਦ ਹੀ ਤੁਸੀਂ ਇਸ ਨੂੰ ਸਮਾਰਟ ਸਿਟੀ ਕਹੋਗੇ। ਤਾਂ ਲੁਧਿਆਣਾ ਸ਼ਹਿਰ ਦੇ ਜਗਰਾਉਂ ਪੁਲ ਦੇ ਉੱਤੇ ਅਸੀਂ ਮੌਜੂਦ ਹਾਂ, ਜਿੱਥੇ ਇੱਕ ਵਾਰ ਤਸਵੀਰ ਤੁਹਾਨੂੰ ਮੈਂ ਦਿਖਾਣਾ ਚਾਹੂੰਗਾ ਕਿ ਜਗਰਾਉਂ ਪੁਲ ਤੋਂ ਜਲੰਧਰ ਬਾਈਪਾਸ ਨੂੰ ਜਾਣ ਵਾਲਾ ਇਹ ਫਲਾਈਓਵਰ, ਜਿਸ ਦੀ ਹਾਲਤ ਕਾਫੀ ਜ਼ਿਆਦਾ ਖਸਤਾ ਹੈ। ਪਹਿਲਾਂ ਤਾਂ ਸਟਾਰਟਿੰਗ ਤੋਂ ਹੀ ਜਿੱਥੋਂ ਦੀ ਇਸ ਫਲਾਈਓਵਰ ਦੇ ਉੱਤੇ ਲੋਕਾਂ ਨੇ ਆਪਣੇ ਵਾਹਨ ਲੈ ਕੇ ਪਹੁੰਚਣਾ ਹੈ, ਉਸ ਸੜਕ ਦੇ ਹਾਲਾਤ ਕਾਫੀ ਜ਼ਿਆਦਾ ਖਰਾਬ ਸੀ, ਕਾਫੀ ਜ਼ਿਆਦਾ ਡੂੰਘੇ ਟੋਏ ਜਿਹੜੇ ਨੇ ਉੱਥੇ ਪਏ ਹੋਏ ਸੀ। ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਓਨੇ ਕੁ ਹਿੱਸੇ ਨੂੰ ਜਿਹੜਾ ਹੈ ਪੈਚ ਵਰਕਿੰਗ ਕਰਵਾ ਦਿੱਤੀ ਗਈ, ਉਸ ਸੜਕ ਨੂੰ ਜਿਹੜਾ ਰਿਪੇਅਰ ਕਰਵਾਇਆ ਗਿਆ। ਇੱਥੇ ਤੱਕ ਤਾਂ ਤੁਹਾਨੂੰ ਇਹ ਸੜਕ ਸਹੀ ਨਜ਼ਰ ਆਏਗੀ, ਪਰ ਜਦੋਂ ਇੱਥੋਂ ਦੀ ਅੱਗੇ ਅਸੀਂ ਲੰਘਣਾ ਹੈ ਤਾਂ ਇਹ ਹਾਲਾਤ, ਰਕੇਸ਼ ਜੀ, ਇੱਕ ਵਾਰ ਜ਼ਰੂਰ ਦਿਖਾਓ ਕਿ ਠੇਕੇਦਾਰ ਦੇ ਵੱਲੋਂ ਉਨੀ ਕੁ ਜਗ੍ਹਾ ਦੇ ਉੱਤੇ ਪੈਚ ਵਰਕਿੰਗ ਕਰ ਦਿੱਤੀ ਗਈ, ਸੜਕ ਨੂੰ ਥੋੜਾ ਜਿਹਾ ਰਿਪੇਅਰ ਕਰ ਦਿੱਤਾ ਗਿਆ, ਪਰ ਅੱਗੇ ਇਹ ਸੜਕ ਉਸੇ ਤਰੀਕੇ ਦੇ ਨਾਲ ਖਰਾਬ ਚੱਲ ਰਹੀ ਹੈ। ਤਾਂ ਇੱਕ ਵਾਰ ਰਕੇਸ਼ ਜੀ ਮੇਰੇ ਨਾਲ ਚੱਲੋ, ਥੋੜੀ ਹੀ ਦੂਰੀ ਦੇ ਉੱਤੇ ਇੱਕ ਖੱਡਾ ਤੁਹਾਨੂੰ ਨਜ਼ਰ ਆਏਗਾ, ਜਿਸ ਦੇ ਉੱਤੋਂ ਦੀ ਜਦੋਂ ਰਾਹਗੀਰ ਲੰਘਣਗੇ, ਖਾਸ ਕਰਕੇ ਰਾਤ ਦੇ ਸਮੇਂ ਤੇ, ਕਿਉਂਕਿ ਰਾਤ ਦੇ ਸਮੇਂ ਦੇ ਉੱਤੇ ਤੇ ਟ੍ਰੈਫਿਕ ਜਿਹੜਾ ਹੋਰ ਜ਼ਿਆਦਾ ਵੱਧ ਜਾਂਦਾ, ਕਿਉਂਕਿ ਇਹ ਮੇਨ ਰੋਡ ਹੈ ਸ਼ਹਿਰ ਦੀ। ਤਾਂ ਇਹ ਖੱਡਾ ਜਿੱਥੋਂ ਦੀ ਵਾਹਨ ਚਾਲਕ ਆਪਣਾ ਸੰਤੁਲਨ ਖੋਣ ਖੋਣਗੇ। ਹੁਣ ਇੱਕ ਹੋਰ ਵੱਡੀ ਗੱਲ ਤੁਹਾਨੂੰ ਦੱਸ ਦਿੰਨਾ ਕਿ ਬੀਤੇ ਕੱਲ ਇਸ ਰੋਡ ਦੇ ਉੱਤੇ ਪੈਚ ਵਰਕਿੰਗ ਕੀਤੀ ਗਈ ਹੈ, ਪਰ ਠੇਕੇਦਾਰ ਕੀ ਇੱਥੇ ਪੈਚ ਵਰਕਿੰਗ ਕਰਨੀ ਭੁੱਲ ਗਿਆ? ਇੰਨੇ ਹਿੱਸੇ ਨੂੰ ਛੱਡਿਆ ਗਿਆ, ਥੋੜਾ ਹਿੱਸਾ ਹੋਰ ਅੱਗੇ ਤੁਹਾਨੂੰ ਦੁਕਾਨਾਂ, ਜਿਸ ਹਿੱਸੇ ਨੂੰ ਛੱਡ ਦਿੱਤਾ ਗਿਆ, ਉਸ ਤੋਂ ਅੱਗੇ ਜਾ ਕੇ ਪੈਚ ਵਰਕਿੰਗ ਕਰ ਦਿੱਤੀ ਗਈ। ਕੀ ਠੇਕੇਦਾਰ ਨੂੰ ਇਹ ਟੋਏ ਟੱਬੇ ਨਜ਼ਰ ਨਹੀਂ ਆਏ? ਤਾਂ ਹੁਣ ਅੱਗੇ ਤੁਹਾਨੂੰ ਚੱਲਦਾ ਤੇ ਦਿਖਾਣਾ ਕਿ ਕਿਹੜੀ ਜਗ੍ਹਾ ਤੇ ਪੈਚ ਵਰਕਿੰਗ ਕੀਤੀ ਗਈ ਤੇ ਉਸ ਤੋਂ ਪਹਿਲਾਂ ਕਿੰਨੇ ਕੁ ਟੋਏ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਹੁਣ ਅਸੀਂ ਥੋੜਾ ਜਿਹਾ ਹੀ ਇਸ ਪੁਲ ਦੇ ਉੱਤੇ ਅੱਗੇ ਆਏ ਹਾਂ, ਜਿੱਥੇ ਜੇ ਐਮ ਡੀ ਮਾਲ ਹੈ, ਲੁਧਿਆਣੇ ਦਾ ਲੋਕਲ ਅੱਡਾ, ਉੱਥੇ ਤੁਹਾਨੂੰ ਇੱਕ ਇੰਨਾ ਵੱਡਾ ਟੋਇਆ ਨਜ਼ਰ ਆ ਰਿਹਾ ਹੋਵੇਗਾ। ਇਸ ਤੋਂ ਬਾਅਦ ਅੱਗੇ ਲੈ ਕੇ ਚੱਲਦਾ, ਇਦਾਂ ਦੇ ਤੁਹਾਨੂੰ ਕਈ ਟੋਏ ਜਿਹੜੇ ਨੇ ਇਸ ਸੜਕ ਦੇ ਉੱਤੇ ਨਜ਼ਰ ਆਣਗੇ, ਜਿਸ ਨੂੰ ਠੇਕੇਦਾਰ ਦੇ ਵੱਲੋਂ ਪੈਚ ਵਰਕਿੰਗ ਨਹੀਂ ਕੀਤੀ ਗਈ। ਅੱਗੇ ਜਿਹੜਾ ਹੈ ਉਸ ਤੋਂ ਅੱਗੇ ਪੈਚ ਵਰਕਿੰਗ ਕਰ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਤਸਵੀਰ ਦਿਖਾਣਾ। ਸੋ ਹੁਣ ਉਹਨਾਂ ਰਾਹਗੀਰਾਂ ਦੇ ਨਾਲ ਗੱਲਬਾਤ ਕਰਦੇ ਆ ਜੋ ਇਸ ਸੜਕ ਤੋਂ ਰੋਜ਼ਾਨਾ ਆਪਣਾ ਸਫ਼ਰ ਤੈਅ ਕਰਦੇ ਨੇ, ਈ ਰਿਕਸ਼ਾ ਚਾਲਕ ਨੇ। ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਬਲਵਿੰਦਰ ਸਿੰਘ ਹੈ ਜੀ। ਅਸੀਂ ਇੱਥੇ ਫਲਿਮ
ਤੁਸੀਂ ਰੋਜ਼ਾਨਾ ਇਸ ਸੜਕ ਤੋਂ ਸਫ਼ਰ ਤੈਅ ਕਰਦੇ ਹੋ?
ਹਾਂਜੀ, ਦਿਹਾੜੀ 'ਚ ਅਸੀਂ ਦਸ ਪੰਦਰਾਂ ਗੇੜੇ ਇੱਧਰ ਲੱਗਦੇ ਆ ਜੀ ਸਾਡੇ ਡੇਲੀ।
ਇਸ ਰੋਡ ਦੀ ਹਾਲਤ ਕੀ ਹੈ, ਕਿੰਨੀ ਕੁ ਟੁੱਟੀ ਹੋਈ ਹੈ ਇਹ ਰੋਡ?
ਵੀਰ ਜੀ, ਰੋਡ ਦੇ ਬਾਰੇ ਤਾਂ ਤੁਸੀਂ ਨਾ ਹੀ ਪੁੱਛੋ ਤਾਂ ਚੰਗਾ ਜੀ। ਇੱਥੇ ਮੇਰੀ ਤਿੰਨ ਵਾਰ ਗੱਡੀ ਪਲਟ ਚੁੱਕੀ ਆ ਕਪੂਰ ਹਸਪੀਟਲ ਦੇ ਕੋਲ। ਇੰਨਾ ਮਾੜਾ ਰੋਡ ਹੈ ਜੀ, ਪੁੱਛੋ ਹੀ ਨਾ। ਬਹੁਤ ਜ਼ਿਆਦਾ ਬਿਹਤਰ ਇੱਥੇ ਵੀ ਅਸੀਂ ਬਹੁਤ ਦੁਖੀ ਹੋਏ ਆ ਜੀ ਇਹ ਅਸੀਂ।
ਤਾਂ ਪੈਚ ਵਰਕਿੰਗ ਵੀ ਕੀਤੀ ਜਾ ਰਹੀ ਹੈ ਸੜਕ ਦੇ ਉੱਤੇ?
ਵੀਰ ਜੀ, ਆ ਛੋਟੇ ਛੋਟੇ ਪੱਚ ਜੇ ਲਾਈ ਜਾਂਦੇ ਨੇ, ਇਹਦੇ ਸਾਨੂੰ ਇਹਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ, ਸਗੋਂ ਗੱਡੀ ਉੱਭੜਦੀ ਆ, ਇਹਦੇ ਨਾਲ ਗੱਡੀ ਸਾਡੀ ਪਲਟਣ ਦਾ ਖਤਰਾ ਹੈ ਜੀ ਸਾਨੂੰ ਬਹੁਤ।
ਸੋ ਇੱਕ ਵਾਰ ਜਿਹੜਾ ਥੋੜਾ ਜਿਹਾ ਈ ਰਿਕਸ਼ਾ ਅੱਗੇ ਕਰੋ, ਟ੍ਰੈਫਿਕ ਦੇ ਵਿੱਚ ਦਿੱਕਤ ਆ ਰਹੀ ਹੈ। ਤਾਂ ਮੈਨੂੰ ਇਹ ਦੱਸੋ ਕਿ ਪੈਚ ਵਰਕਿੰਗ ਜਿਹੜੀ ਹੈ ਕਿੰਨੇ ਸਮੇਂ ਦੇ ਵਿੱਚ ਕੀਤੀ ਜਾਂਦੀ ਹੈ ਇਸ ਰੋਡ ਦੀ? ਰੋਡ ਦੀ ਹਾਲਤ ਪੈਚ ਵਰਕਿੰਗ ਨਾਲ ਠੀਕ ਹੋ ਜਾਏਗੀ ਜਾਂ ਫਿਰ ਰੋਡ ਨਵੀਂ ਬਣਾਉਣੀ ਚਾਹੀਦੀ ਹੈ?
ਨਹੀਂ ਵੀਰ ਜੀ, ਇੱਦਾਂ ਨਹੀਂ ਠੀਕ ਹੋਣੀ ਜੀ, ਇਹ ਰੋਡ ਤਾਂ ਨਵਾਂ ਹੀ ਬਣਨਾ ਚਾਹੀਦਾ ਜੀ। ਇਹਦੇ ਤਾਂ ਇਹ ਤਾਂ ਸਾਡਾ ਬਹੁਤ ਬੁਰਾ ਹਾਲ ਹੈ।
ਹੂੰ
ਸਾਨੂੰ ਤੁਸੀਂ ਅੱਜ ਤੁਸੀਂ ਪੁੱਛਿਆ, ਬਹੁਤ ਤੁਹਾਡਾ ਧੰਨਵਾਦ ਹੈ ਜੀ। ਅਸੀਂ ਤਾਂ ਇੰਨੇ ਦੁਖੀ ਹਾਂ ਨਾ, ਅਸੀਂ ਕਹਿਣਾ ਚਾਹੁੰਦੇ ਸਾਂ ਵੀ ਸਰਕਾਰ ਨੂੰ ਕਿਸੇ ਨਾ ਕਿਸੇ ਤਰੀਕੇ ਸਾਡਾ ਮੈਸੇਜ ਪਹੁੰਚੇ ਵੀ ਇਹ ਰੋਡ ਸਾਡਾ ਨਵਾਂ ਬਣਾਇਆ ਜਾਵੇ।
ਤਾਂ ਜਲੰਧਰ ਬਾਈਪਾਸ ਤੋਂ ਜਗਰਾਉਂ ਪੁਲ ਤੱਕ ਇਹ ਪੁਲ ਜਾ ਰਿਹਾ, ਸੜਕ ਜਾ ਰਹੀ ਹੈ, ਉਧਰੋਂ ਵੀ ਆ ਰਹੀ ਹੈ, ਦੋਨੋਂ ਤਰਫ ਇਹੀ ਹਾਲਾਤ ਨੇ।
ਵੀਰ ਜੀ, ਤੁਸੀਂ ਜਲੰਧਰ ਬਾਈਪਾਸ ਚੌਂਕ ਦੇ ਕੋਲ ਜਾ ਕੇ ਵੇਖੋ, ਇੰਨਾ ਬੁਰਾ ਹਾਲ ਹੈ ਨਾ, ਤੇ ਏਡੇ ਏਡੇ ਪੱਚ ਲਾਈ ਜਾਂਦੇ ਆ, ਬਸ ਇੱਕ ਟੋਆ ਭਰਦੇ ਆ, ਦੋ ਟੋਏ ਛੱਡ ਦਿੰਦੇ ਆ, ਇੱਕ ਟੋਆ ਭਰਦੇ ਆ, ਦੋ ਟੋਏ ਛੱਡ ਦਿੰਦੇ ਆ ਨਾਲ। ਵੱਡੇ ਟੋਏ ਛੱਡ ਦਿੰਦੇ ਆ, ਨਿੱਕੇ ਨਿੱਕੇ ਟੋਏ ਭਰੀ ਜਾਂਦੇ ਜੀ। ਅਸੀਂ ਤਾਂ ਬਹੁਤ ਦੁਖੀ ਹਾਂ ਜੀ ਇਸ ਕੰਮ ਤੋਂ। ਇਹ ਜਲਦੀ ਤੋਂ ਜਲਦੀ ਇਹਦਾ ਹੱਲ ਹੋਣਾ ਚਾਹੀਦਾ ਜੀ।
ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਸੜਕ ਜ਼ਰੂਰ ਦਿਖਾ ਦਿੰਨੇ ਆ, ਜਿੱਥੋਂ ਦੇ ਹਾਲਾਤ ਕਾਫੀ ਜ਼ਿਆਦਾ ਬੱਤਰ ਨੇ। ਸੜਕ ਦੀ ਹਾਲਤ ਤੁਸੀਂ ਆਪ ਦੇਖੋ, ਤੁਸੀਂ ਆਪ ਇਸ ਸੜਕ ਦੀ ਹਾਲਤ ਨੂੰ ਦੇਖ ਕੇ ਆਪੇ ਅੰਦਾਜ਼ਾ ਲਗਾ ਪਾ ਰਹੇ ਹੋਵੋਗੇ ਕਿ ਇਸ ਸੜਕ ਦੇ ਉੱਤੇ ਪੈਚ ਵਰਕਿੰਗ ਦੀ ਜ਼ਰੂਰਤ ਹੈ ਜਾਂ ਫਿਰ ਇਸ ਰੋਡ ਨੂੰ ਦੁਬਾਰਾ ਤੋਂ ਨਵੇਂ ਸਿਰੇ ਤੋਂ ਬਣਾਉਣ ਦੀ ਜ਼ਰੂਰਤ ਹੈ। ਇਹ ਹਾਲਾਤ ਤੁਸੀਂ ਦੇਖ ਸਕਦੇ ਹੋ ਇਸ ਰੋਡ ਦੇ। ਤਾਂ ਗੱਲਬਾਤ ਕਰਨ ਦੀ ਹੋਰ ਲੋਕਾਂ ਨਾਲ ਵੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਰੋਜ਼ ਇਸ ਸੜਕ ਤੋਂ ਸਫ਼ਰ ਤੈਅ ਕਰਦੇ ਹੋ,
ਹਾਂਜੀ ਹਾਂਜੀ
ਕੀ ਹਾਲਾਤ ਨੇ? ਸੜਕ ਕਿੰਨੀ ਕੁ ਟੁੱਟੀ ਹੋਈ ਹੈ?
ਹਾਂ, ਬਹੁਤ ਜ਼ਿਆਦਾ ਟੁੱਟੀ ਹੈ ਜੀ। ਹਾਂ, ਦੋ ਵੱਡੀ ਸਾਡੀ ਦੋ ਵਾਰ ਗੱਡੀ ਪਲਟ ਗਈ, ਦੋ ਵਾਰ ਗੱਡੀ।
ਦੋ ਵਾਰ ਗੱਡੀ ਪਲਟ ਚੁੱਕੀ ਹੈ।
ਹਾਂਜੀ, ਕੋਈ ਬਹੁਤ ਡੂੰਘੇ, ਮੈਂ ਕਹਿੰਦਾ ਕੋਈ ਹਾਲ ਹੀ ਹੈ ਨਹੀਂ ਇੱਥੇ।
ਇੰਨੇ ਇੰਨੇ ਡੂੰਘੇ ਟੋਏ ਨੇ, ਤਾਂ ਸਵਾਰੀਆਂ ਵੀ ਪਰੇਸ਼ਾਨ ਹੁੰਦੀਆਂ ਹੋਣਗੀਆਂ ਵਿੱਚ ਬੈਠੀਆਂ।
ਪੂਰੀਆਂ ਸੱਟਾਂ ਲੱਗੀਆਂ, ਹਰਜਾਨਾ ਮੈਨੂੰ ਭਰਨਾ ਪਿਆ।
ਉਹ ਤੁਹਾਨੂੰ ਕਹਿੰਦੇ ਹੋਣੇ ਆ ਵੀ ਤੁਸੀਂ ਚੱਜ ਨਾਲ ਨਹੀਂ ਚਲਾਇਆ।
ਹਾਂ ਹਾਂ, ਸਾਡਾ ਕਸੂਰ ਕੱਢਦੇ ਆ। ਹਾਂਜੀ,
ਰੋਡ ਤੇ ਪੈਚ ਵਰਕ ਵੀ ਕੀਤਾ ਜਾ ਰਿਹਾ, ਪੈਚ ਵਰਕ ਨਾਲ ਇਹ ਸੜਕ ਠੀਕ ਹੋ ਜਾਏਗੀ ਜਾਂ ਫਿਰ ਇਹ ਨਵੀਂ ਰੋਡ ਬਣਾਉਣੀ ਪੈਣੀ ਹੈ?
ਬਿਲਕੁਲ ਨਹੀਂ, ਇਹਦੇ ਨਾਲ ਗੱਡੀਆਂ ਦਾ ਨੁਕਸਾਨ ਹੈ ਜਨਾਬ। ਹਾਂਜੀ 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 ਹਾਂਜੀ।
ਪੈਚ ਵਰਕਿੰਗ ਦੇ ਨਾਲ ਕੀ ਦਿੱਕਤ ਕੀ ਆਂਦੀ ਪੈਚ ਵਰਕਿੰਗ ਦੇ ਨਾਲ?
ਪੈਚ ਵਾਰ ਗੱਡੀ ਜੰਪ ਮਾਰਦੀ ਹੈ, ਪਟਿਆਂ ਤੇ ਲੋਡ ਪੈਂਦਾ, ਨਟ ਬੋਲਟ ਸਾਰੇ ਢਿੱਲੇ ਹੁੰਦੇ।
ਹੂੰ
ਠੀਕ ਹੈ ਜੀ, ਮਿਸਤਰੀ ਕੋਲ ਇੱਕ ਵਾਰੀ ਜਾਓ, ਰੁਪਈਆ ਸੌ ਲੈ ਲੈਂਦਾ ਹੱਥ ਲਾਉਣ ਦਾ। ਹਾਂ,
ਜੈਨੂਅਨਲੀ ਜੇ ਗੱਲ ਕਰੀਏ ਤਾਂ ਇਸ ਰੋਡ ਦੀ ਹਾਲਤ ਕੀ ਹੈ?
ਬਿਲਕੁਲ ਬਿਲਕੁਲ ਖਸਤਾ ਹਾਲਤ ਹੈ। ਜਿਹੜਾ ਹੁਣ ਇਹ ਬਣਾ ਰਹੇ ਟੇਸ਼ਨ ਦੇ ਕੋਲ, ਇਦਾਂ ਦਾ ਰੋਡ ਚਾਹੀਦਾ।
ਤੇ ਪੈਚ ਵਰਕ ਕੀਤੇ ਜਾ ਰਹੇ ਨੇ ਇਸ ਸੜਕ ਦੇ ਉੱਤੇ, ਉਹਦੇ ਨਾਲ ਠੀਕ ਹੋ ਜਾਏਗੀ ਹਾਲਤ ਇੱਥੇ ਦੀ?
ਕੋਈ ਹਾਲਤ ਨਹੀਂ ਠੀਕ ਹੋਣੀ ਜੀ। ਦੋ ਬਾਰਿਸ਼ਾਂ ਪੈ ਗਈਆਂ, ਪੈਚ ਵਰਗ ਰੁੜ ਕੇ ਹੋ ਜਾਣਾ। ਹਾਂ,
ਬਾਈ ਜੀ, ਤੁਸੀਂ ਵੀ ਸੜਕ ਤੋਂ ਸਫ਼ਰ ਤੈਅ ਕਰ ਰਹੇ ਹੋ, ਕਿੰਨੀ ਕੁ ਦਿੱਕਤ ਆਉਂਦੀ ਹੈ ਇਸ ਰੋਡ ਤੋਂ ਜਦੋਂ ਤੁਸੀਂ ਆਏ ਹੋ? ਕਾਫੀ ਟੋਏ ਟੱਬੇ ਨੇ।
ਦਿੱਕਤ ਆਉਂਦੀ, ਪਰ ਮੇਰੀ ਤਬੀਅਤ ਨਹੀਂ ਠੀਕ, ਮੈਂ ਗੱਲ ਨਹੀਂ ਕਰਦਾ। ਇਹਨਾਂ ਨੂੰ ਪੁੱਛ ਲਓ, ਤਬੀਅਤ ਨਹੀਂ ਠੀਕ ਮੇਰਾ।
ਸੋ ਬਿਲਕੁਲ ਕਾਫੀ ਹਾਲਾਤ ਮਾੜੇ ਨੇ ਇਸ ਰੋਡ ਦੇ।
ਅਕਸਰ ਹੁਣ ਅੱਜ ਕੱਲ ਮੇਰਾ ਖਿਆਲ ਹੈ ਤੀਹ ਪਰਸੈਂਟ ਲੋਕਾਂ ਨੂੰ ਡਿਸਕ ਦੀ ਬਿਮਾਰੀ ਹੈ, ਬੈਲਟਾਂ ਲੱਗੀਆਂ ਹੁੰਦੀਆਂ।
ਹੂੰ
ਉਹ ਕਹਿੰਦੀਆਂ ਬਾਬਾ ਖੱਡੇ ਤੋਂ ਬਚਾਈ, ਖੱਡੇ ਤੋਂ ਬਚਾਈ।
ਹੂੰ
ਕੀ ਕਰੀਏ, ਉਹ ਵੀ ਪਰੇਸ਼ਾਨ ਹੈ।
ਸੋ ਲੋਕ ਕਾਫੀ ਜ਼ਿਆਦਾ ਪਰੇਸ਼ਾਨੀ ਦੇ ਨਾਲ ਇਸ ਸੜਕ ਤੋਂ ਜਦੋਂ ਲੰਘਦੇ ਨੇ, ਬਹੁਤ ਪਰੇਸ਼ਾਨੀ ਆਉਂਦੀ ਹੈ। ਈ ਰਿਕਸ਼ਾ ਚਾਲਕ ਨੇ ਦੱਸਿਆ ਦੋ ਵਾਰ ਈ ਰਿਕਸ਼ਾ ਪਲਟ ਗਿਆ, ਕਾਫੀ ਨੁਕਸਾਨ ਹੋਇਆ ਤੇ ਨਾਲ ਸਵਾਰੀਆਂ ਜਿਹੜੀਆਂ ਉਹਨਾਂ ਦਾ ਵੀ ਨੁਕਸਾਨ ਹੋਇਆ। ਹਰਜਾਨਾ ਈ ਰਿਕਸ਼ਾ ਚਾਲਕ ਦਾ ਕਹਿਣਾ ਹੈ ਕਿ ਮੈਨੂੰ ਭਰਨਾ ਪਿਆ। ਤਾਂ ਕਾਫੀ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਪਹਿਲਾਂ ਵੀ ਇੱਕ ਸਾਡੇ ਵੱਲੋਂ ਖਬਰ ਨਸ਼ਰ ਕੀਤੀ ਗਈ ਸੀ, ਲੁਧਿਆਣਾ ਦਾ ਘੰਟਾ ਘਰ ਰੇਲਵੇ ਸਟੇਸ਼ਨ ਰੋਡ, ਜਿੱਥੇ ਕਾਫੀ ਜ਼ਿਆਦਾ ਸੜਕ ਜਿਹੜੀ ਆ ਉਹ ਟੁੱਟੀ ਹੋਈ ਸੀ, ਉੱਥੇ ਵੀ ਪਹਿਲਾਂ ਪੈਚ ਵਰਕਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਸਾਡੇ ਵੱਲੋਂ ਖਬਰ ਨਸ਼ਰ ਕੀਤੀ ਗਈ ਤਾਂ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ। ਹੁਣ ਉਸ ਰੋਡ ਨੂੰ ਸਹੀ ਤਰੀਕੇ ਦੇ ਨਾਲ ਬਣਾਇਆ ਜਾ ਰਿਹਾ ਤੇ ਉਸੇ ਤਰੀਕੇ ਦੇ ਨਾਲ ਈ ਰਿਕਸ਼ਾ ਚਾਲਕ ਦਾ ਕਹਿਣਾ ਹੈ ਕਿ ਉਸੇ ਤਰੀਕੇ ਦੇ ਨਾਲ ਇਸ ਸੜਕ ਨੂੰ ਵੀ ਬਣਾਇਆ ਜਾਵੇ ਤਾਂ ਜੋ ਲੋਕਾਂ ਨੂੰ, ਰਾਹਗੀਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ। ਇਹ ਮੰਗ ਜਿਹੜੀ ਹੈ ਈ ਰਿਕਸ਼ਾ ਚਾਲਕ ਦੇ ਵੱਲੋਂ ਕੀਤੀ ਗਈ ਹੈ। ਤਾਂ ਹੁਣ ਤੁਹਾਨੂੰ ਅੱਗੇ ਵੀ ਸੜਕ ਦੇ ਹਾਲਾਤ ਦਿਖਾਉਂਦੇ ਆ ਕਿ ਅੱਗੇ ਵੀ ਕੀ ਹਾਲਾਤ ਨੇ ਸੜਕ ਦੇ। ਲਓ ਜਰਾ ਇੱਧਰ ਰੋਲ। ਇਹ ਸੜਕ ਤੋਂ ਰੋਜ਼ਾਨਾ ਲੰਘਦੇ ਹੋ ਤੁਸੀਂ?
ਰੋਜ਼ਾਨਾ ਤਾਂ ਨਹੀਂ, ਕਦੇ ਕਦੇ ਆਉਂਦੇ ਆ, ਲੇਕਿਨ
ਅੱਜ ਤੁਸੀਂ ਆਏ ਹੋ, ਕੀ ਹਾਲਾਤ ਨੇ ਇਸ ਸੜਕ ਦੇ?
ਅੱਜ ਹਾਲਾਤ ਤਾਂ ਇਹ ਆ ਵੀ ਜਿਹੜੇ ਪਿੱਛੇ ਆ ਨਾ, ਉਧਰਲੀ ਸਾਈਡ ਤੋਂ ਆਏ ਅਸੀਂ, ਉਧਰੋਂ ਕੁਛ ਕੁ ਸੜਕ ਬਣ ਗਈ ਆ। ਸਟੇਸ਼ਨ ਦੇ ਕੋਲ ਤਾਂ ਬਹੁਤ ਬੁਰਾ ਹਾਲ ਸੀਗਾ ਜੀ।
ਹੂੰ
ਮਤਲਬ ਸਾਡੀ ਗੱਡੀ ਜਿਹੜੀ ਹੈ ਨਾ, ਸਾਨੂੰ ਪਤਾ ਵੀ ਕਿਤੇ ਨਾ ਕਿਤੇ ਖਰਾਬ ਹੁੰਦੀ ਰਹਿੰਦੀ ਸੀਗੀ, ਲੇਕਿਨ ਹੁਣ ਆ ਪਿੱਛੇ ਹਜੇ ਛੋਟੇ ਛੋਟੇ ਟੋਏ ਆ, ਠੀਕ ਹੈ, ਥੋੜੇ ਥੋੜੇ ਪੱਚ ਲਾਏ ਹੋਏ ਇਹਨਾਂ ਨੇ।
ਹੂੰ
ਬਾਕੀ
ਪਰ ਆ ਜਿਹੜੇ ਪੱਚ ਲਾਏ ਜਾ ਰਹੇ ਨੇ, ਇਹਦੇ ਨਾਲ ਰੋਡ ਠੀਕ ਹੋ ਜੂਗੀ ਜਾਂ ਰੋਡ ਦੀ ਹਾਲਤ ਕੀ ਹੈ? ਪੱਚ ਲਾਉਣ ਦੇ ਨਾਲ ਠੀਕ ਹੋ ਜੂਗੀ ਜਾਂ ਰੋਡ ਨਵੀਂ ਬਣਨੀ ਚਾਹੀਦੀ ਹੈ?
ਦੇਖੋ, ਜਿਹੜੇ ਜਿਹੜੇ ਪੱਚ ਲਾਉਂਦੇ ਆ, ਉਹ ਟੋਏ ਹੁੰਦੇ ਆ, ਜਦੋਂ ਕੋਈ ਵੀ ਗੱਡੀ ਜਾਂਦੀ ਆ ਭੁੜਕਦੀ ਆ, ਉਹਦੇ ਨਾਲ ਨੁਕਸਾਨ ਹੁੰਦਾ ਆ। ਠੀਕ ਹੈ ਜੀ।
ਮਤਲਬ ਪੈਚ ਵਰਕ ਦੇ ਨਾਲ ਵੀ ਨੁਕਸਾਨ ਹੀ ਹੋ ਰਿਹਾ ਗੱਡੀਆਂ ਦਾ।
ਆ ਹੁਣ ਵੀ ਉਹ ਪ- ਉੱਭੜਦੀਆਂ ਨੇ, ਭੁੜਕਦੀਆਂ ਨੇ, ਉੱਚੀਆਂ ਨੀਵੀਆਂ ਉੱਚੀਆਂ ਨੀਵੀਆਂ ਭੁੜਕਦੀਆਂ ਨੇ।
ਹੂੰ ਹੂੰ ਤੇ ਸਰ ਸਵਾਰੀਆਂ ਨੂੰ ਕਿੰਨੀ ਕੁ ਪਰੇਸ਼ਾਨੀ ਹੁੰਦੀ ਉਸ ਸਮੇਂ?
ਹੁਣ ਕੀ ਕਰੀਏ ਅਸੀਂ? ਇਹ ਤਾਂ ਗੌਰਮੈਂਟ ਦੇ ਹੱਥ ਹੈ ਜੀ, ਆਪਾਂ ਕੀ ਕਰ ਸਕਦੇ ਹਾਂ? ਸਵਾਰੀਆਂ ਨੂੰ ਮੈਂ ਕਹਿੰਦਾ ਜੀ, ਉਹ ਜੇ ਕਿਤੇ ਸਾਡੀ ਗੱਡੀ ਦੇ ਵਿੱਚ ਕੋਈ ਪ੍ਰੈਗਨੈਂਟ ਜਨਾਨੀ ਬੈਠੀ ਹੋਵੇ ਤੇ ਬੱਚਾ ਇੱਥੇ ਹੀ ਹੋ ਜਾਵੇ ਉਹਦਾ। ਹੋਰ ਕੀ, ਹੋਰ ਦੱਸੋ।
ਇੰਨੇ ਕੁ ਮਾੜੇ ਹਾਲਾਤ ਨੇ।
ਹਾਂ, ਇੰਨੇ ਕੁ ਮਾੜੇ ਹਾਲਾਤ ਆ, ਸਹੀ ਗੱਲ ਹੈ ਜੀ।
ਸੋ ਈ ਰਿਕਸ਼ਾ ਚਾਲਕ ਹੋਰ ਵੀ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਗੱਲ ਜਿਹੜੀ ਕਹੀ ਗਈ ਕਿ ਜੇਕਰ ਈ ਰਿਕਸ਼ਾ ਦੇ ਵਿੱਚ ਕੋਈ ਪ੍ਰੈਗਨੈਂਟ ਮਹਿਲਾ ਬੈਠੀ ਹੋਵੇ ਤਾਂ ਉਹਨੂੰ ਵੀ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ, ਇਹ ਤੁਸੀਂ ਆਪ ਈ ਰਿਕਸ਼ਾ ਚਾਲਕ ਦੀ ਜ਼ਬਾਨੀ ਸੁਣਿਆ। ਲਗਾਤਾਰ ਸਾਡੇ ਵੱਲੋਂ ਖਬਰਾਂ ਨਸ਼ਰ ਕੀਤੀਆਂ ਜਾਂਦੀਆਂ ਨੇ, ਪਰ ਪ੍ਰਸ਼ਾਸਨ ਉਸ ਉਦੋਂ ਹੀ ਹਰਕਤ ਦੇ ਵਿੱਚ ਆਂਦਾ ਜਦੋਂ ਅਸੀਂ ਖਬਰ ਨਸ਼ਰ ਕਰਦੇ ਹਾਂ। ਕਿ ਪ੍ਰਸ਼ਾਸਨ ਨੂੰ ਪਹਿਲਾਂ ਨਹੀਂ ਪਤਾ ਲੱਗਦਾ ਕਿ ਉਹ ਜਿਹੜਾ ਠੇਕੇਦਾਰ ਜਿਸਨੇ ਇਸ ਸੜਕ ਦੀ ਮੁਰੰਮਤ ਦੇ ਕੰਮ ਦੀ ਸ਼ੁਰੂਆਤ ਕੀਤੀ, ਕਿ ਉਹਨੂੰ ਇਹ ਨਹੀਂ ਪਤਾ ਲੱਗਿਆ ਕਿ ਜਗਰਾਉਂ ਪੁਲ ਤੋਂ ਜਦੋਂ ਆਪਾਂ ਜਲੰਧਰ ਬਾਈਪਾਸ ਨੂੰ ਆਉਂਦੇ ਹਾਂ ਤਾਂ ਉਸ ਰੋਡ ਦੇ ਉੱਤੇ ਖੱਡੇ ਜਿਹੜੇ ਨੇ ਉਹ ਵੀ ਭਰਨੇ ਨੇ, ਓਨੀ ਜਗ੍ਹਾ ਛੱਡ ਕੇ ਅੱਗੇ ਦੀ ਸੜਕ ਦੇ ਉੱਤੇ ਪੈਚ ਵਰਕਿੰਗ ਕਰ ਦਿੱਤੀ ਗਈ। ਜਲੰਧਰ ਬਾਈਪਾਸ ਤੋਂ ਜਗਰਾਉਂ ਪੁਲ ਵਾਲੀ ਸੜਕ ਦੇ ਉੱਤੇ ਜਾਣਾ ਤਾਂ ਉਹ ਸਾਰੀ ਰੋਡ ਜਿਹੜੀ ਆ ਟੁੱਟੀ ਹੋਈ ਆ, ਉੱਥੇ ਕਿਤੇ ਕਿਤੇ ਪੈਚ ਵਰਕਿੰਗ ਕਰ ਦਿੱਤੀ ਗਈ, ਪਰ ਉਹਦੇ ਨਾਲ ਦੇ ਜਿਹੜੇ ਟੋਏ ਨੇ ਉਹ ਕਿਉਂ ਖਾਲੀ ਛੱਡ ਦਿੱਤੇ ਗਏ, ਇਹ ਵੀ ਇੱਕ ਸਵਾਲ ਹੈ ਉਸ ਠੇਕੇਦਾਰ ਦੇ ਉੱਤੇ। ਇਹ ਕਿਵੇਂ ਦੀ ਹਰਕਤ ਜਿਹੜੀ ਹੈ ਠੇਕੇਦਾਰ ਦੇ ਵੱਲੋਂ ਕੀਤੀ ਜਾ ਰਹੀ ਹੈ? ਤੁਸੀਂ ਇਸ ਬਾਰੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਤੁਸੀਂ ਵੀ ਰੋਜ਼ਾਨਾ ਇਸ ਸੜਕ ਦੇ ਉੱਤੋਂ ਦੀ ਲੰਘਦੇ ਹੋਵੋਗੇ, ਕਿਉਂਕਿ ਇਹ ਕਾਫੀ ਵੱਡੀ ਰੋਡ ਹੈ, ਮੇਨ ਰੋਡ ਹੈ। ਜਲੰਧਰ ਬਾਈਪਾਸ ਤੋਂ ਲੋਕ ਜਦੋਂ ਜਗਰਾਉਂ ਪੁਲ ਨੂੰ ਜਾਂਦੇ ਨੇ ਜਾਂ ਉਧਰੋਂ ਦੀ ਜਲੰਧਰ ਨੂੰ ਜਾਣਾ ਜਾਂ ਫਿਰ ਕਿਸੇ ਹੋਰ ਸੜਕ ਦੇ ਉੱਤੇ ਜਾਣਾ, ਤਾਂ ਇਸ ਰੋਡ ਦਾ ਇਸਤੇਮਾਲ ਕੀਤਾ ਜਾਂਦਾ। ਕਾਫੀ ਵੱਡੀ ਜਿਹੜੀ ਹੈ ਗਿਣਤੀ ਦੇ ਵਿੱਚ ਇੱਥੋਂ ਦੀ ਲੋਕ ਆਵਾਜਾਈ ਕਰਦੇ ਨੇ ਤੇ ਤੁਸੀਂ ਵੀ ਆਵਾਜਾਈ ਕੀਤੀ ਹੋਏਗੀ, ਤਾਂ ਹਾਲਾਤ ਕੀ ਨੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡੇ ਹਿਸਾਬ ਦੇ ਨਾਲ ਇਸ ਰੋਡ ਦੀ ਪੈਚ ਵਰਕਿੰਗ ਕਰਕੇ ਠੀਕ ਕਰ ਦੇਣੀ ਚਾਹੀਦੀ ਹੈ ਜਾਂ ਫਿਰ ਇਸ ਰੋਡ ਨੂੰ ਨਵੇਂ ਸਿਰੇ ਤੋਂ ਬਣਾਉਣਾ ਚਾਹੀਦਾ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।